ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ, ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਨੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਗੁਰਜੀਤ ਰਾਏ ਤੇ ਆਪਣਾ ਆਈਡੀ ਹੈ ਜੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਜਰਨੈਲ ਨਾਂ ਬਈ, ਹੁਣ ਜੈਲੂ ਕਹਿੰਦੇ ਪਿੰਡ 'ਚ।
ਠੀਕ ਹੈ, ਤੇ ਪਿੰਡ?
ਭੋਤਨਾ ਬਈ।
ਜ਼ਿਲ੍ਹਾ?
ਬਰਨਾਲਾ ਬਈ।
ਤੇ ਨੰਬਰ ਭਰਾ ਆਪਣਾ?
78891 ਬਈ।
ਹਾਂਜੀ।
40434।
ਠੀਕ ਹੈ ਜੀ। ਹਾਂਜੀ ਬਾਈ, ਕਿੰਨਵੇਂ ਸੂਏ ਝੋਟੀ ਨੇ ਸੂਣਾ?
ਦੂਜੇ ਸੂਏ ਬਈ ਝੋਟੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ?
10 ਲੀਟਰ ਬਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਦੇਖ ਸਕਦੇ ਹੋ ਦੂਜੇ ਸੂਏ ਝੋਟੀ ਸੂਣੀ ਆ। ਤੇ ਲਓ ਜੀ, ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਬਸ ਰੋਕ ਲਓ ਵੀਰੇ, ਰੋਕ ਲਓ, ਲੇਵਾ ਦਿਖਾ ਦਈਏ ਆਪਾਂ, ਰੋਕ ਲਓ। ਲਓ ਜੀ, ਥਣ ਥੂਣ ਕੱਲਾ ਕੱਲਾ। ਕਿੰਨੇ ਦਿਨ ਵੀਰੇ ਬਾਕੀ ਆ ਇਹਦੇ ਹਾਲੇ?
4 ਦਿਨ ਬਾਕੀ ਆ ਬਈ।
4-5 ਦਿਨ ਬਾਕੀ।
ਹਾਂ, 4 ਦਿਨਾਂ ਚ ਸੂ।
5 ਦਿਨ ਵੀ ਲੈ ਸਕਦੀ ਆ, 4।
ਹਾਂ, 4-5 ਦਿਨ।
ਠੀਕ ਹੈ ਜੀ। ਬਾਈ ਜੀ, ਰੇਟ ਦੱਸ ਦਿਓ ਜੀ ਜਾਇਜ਼।
95,000 ਆ ਬਈ।
ਰੇਟ 95?
85 ਤੋਂ ਤਾਂਹ ਲਾ ਫੋਨ ਲਾਵੇ, ਥੱਲੇ ਵਾਲਾ ਨਾ ਲਾਵੇ।
ਠੀਕ ਹੈ ਜੀ, 95,000 ਰੇਟ ਆ।
ਹਾਂ ਬਈ, 85 ਤੋਂ ਤਾਂਹ ਲਾ ਫੋਨ ਲਾਵੇ, ਥੱਲੇ ਵਾਲਾ ਨਾ।
ਠੀਕ ਹੈ ਜੀ।
ਬਸ ਤੂੰ ਹੀ 70 ਲਾਈ ਜਾਂਦਾ।
ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਬਾਈ ਨੇ ਦੱਸਤਾ ਤੇ ਕਹਿੰਦਾ ਰੇਟ ਆਪਾਂ ਨੂੰ ਉਹੀ ਲਾਇਓ ਵੀ ਜਿਹਨੇ ਲੈਣੀ ਆ ਤਾਂ ਉੱਪਰਲੇ ਤੋਂ ਲਾਵੇ, ਜੇ 70-75 ਵਾਲਾ ਰੇਟ ਲਾਉਂਦਾ ਤਾਂ ਉਹ ਨਾ ਲਾਵੇ, ਕਿਰਪਾ ਕਰਕੇ ਖੇਚਲਾ ਨਾ ਕਰੇ। ਤੇ ਬਾਕੀ ਭਰਾ ਆਪਣਾ ਤੁਹਾਨੂੰ ਪਤਾ ਹੀ ਹੈ, ਜੀਤਾ ਫਾਰਮ ਟੀਵੀ ਚੈਨਲ। ਤੇ ਨੇੜੇ ਨੇੜੇ ਪਿੰਡ ਬਾਈ ਕਿਹੜੇ ਪੈ ਜਾਂਦੇ ਆ?
ਚੁੰਗਾ ਪੈ ਜਾਂਦਾ ਵੀ, ਟੱਲੇ ਵਾਲਾ ਪੈ ਜਾਂਦਾ, ਰਾਏਸਰ ਪੈ ਜਾਂਦਾ, ਬਾਸਗੜ੍ਹ ਪੈ ਜਾਂਦਾ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨੇ ਪੂਰਾ ਰੇਟ ਵੀ ਦੱਸਤਾ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.